ਮੈਂ ਲੱਗ ਗਿਆ ਈ, ਤੂੰ ਗੰਦੀ ਮੰਮੀ ਆ ਤੇ ਇੱਟ ਮਾਰ ਦੇਈਂ ਜੇ ਮੈਂ ਲੱਗ ਗਿਆ ਜੀ। ਮੈਂ ਲੱਗ ਗਿਆ ਨਾ, ਤੂੰ ਗੰਦੀ ਆ। ਤੂੰ ਮੈਨੂੰ ਟੀਕਾ ਲਵਾਉਣੀ ਡਾਕਟਰ ਕੋਲ, ਏਡੀ ਸੂਈ ਲਵਾਉਣੀ ਆ, ਹੁਣ ਮੈਂ ਲੱਗ ਗਿਆ ਈ।
ਸੇਵਕ, ਮੈਂ ਤੇਰੀ ਮੰਮੀ ਪੁੱਤ, ਏਦਾਂ ਥੋੜਾ ਕਰੀਦਾ ਵਾ। ਮੈਂ ਤੇਰੀ ਮੰਮੀ ਆ, ਮੈਂ ਤੈਨੂੰ ਕੁਛ ਕਹਿੰਦੀ ਥੋੜਾ ਵਾ। ਬੀਬੀ ਨਾ ਮੈਂ ਤੇਰੀ, ਤੂੰ ਮੈਨੂੰ ਬੀਬੀ ਕਹਿੰਦਾ ਨਾ, ਮਾਰੀ ਨਾ ਸੇਵਕ।
ਮੈਂ ਮਾਰ ਦੇਣੀ ਇੱਟ ਜੇ ਮੈਂ ਲੱਗ ਗਿਆ ਈ। ਤੂੰ ਗੰਦੀ ਆ, ਤੂੰ ਮੈਨੂੰ ਗੰਦੀਆਂ ਜਿਹੀਆਂ ਦਵਾਈਆਂ ਖਵਾਉਂਦੀ ਰਹਿੰਦੀ ਆ ਕੌੜੀਆਂ ਜਿਹੀਆਂ। ਨਾ ਤੂੰ ਮੈਨੂੰ ਸਾਈਕਲ ਲੈ ਕੇ ਦਿੰਦੀ, ਰੋਟੀ ਵੀ ਨੀ ਤੂੰ ਮੈਨੂੰ ਦਿੰਦੀ। ਮੈਂ ਰੋਟੀ ਮੰਗਣਾ, ਤੂੰ ਮੈਨੂੰ ਰੋਟੀ ਵੀ ਨਹੀਂ ਲਿਆ ਕੇ ਦਿੰਦੀ। ਮੈਂ ਮਾਰ ਦੇਣੀ ਇੱਟ ਜੇ ਮੈਂ ਲੱਗ ਗਿਆ ਈ, ਮੈਂ ਦੱਸਤਾ ਤੈਨੂੰ।
ਮਾਰਦੇ ਹੁਣ ਮੈਨੂੰ ਇੱਟ, ਮਾਰਦੇ, ਮਾਰਦੇ ਮਾਂ ਆਪਣੀ ਨੂੰ। ਹੁਣ ਮੈਂ ਤੇਰੇ ਹੱਥੋਂ ਹੀ ਮਰ ਜਾ ਤਾਂ ਚੰਗੀ ਗੱਲ ਆ। ਮੈਂ ਤਾਂ ਤੇਰੇ ਵਾਸਤੇ ਪੁੱਤ ਚੀਜ਼ੀ ਲੈਣ ਗਈ ਸੀ, ਆਹ ਮੈਂ ਤੇਰੇ ਵਾਸਤੇ ਚੀਜ਼ੀ ਲੈ ਕੇ ਆਈ ਆ।
ਚੀਜੀ ਲੈ ਆਈ ਆ? ਮੈਨੂੰ ਪਤਾ ਤੂੰ ਝੂਠ ਬੋਲਦੀ ਆ, ਤੂੰ ਚੀਜੀ ਨੀ ਲੈ ਕੇ ਆਈ। ਤੇ ਕਹਾ ਮੈਨੂੰ ਕਿੱਥੇ ਆ ਚੀਜੀ? ਉਦੋਂ ਵੀ ਤੂੰ ਮੈਨੂੰ ਝੂਠ ਬੋਲ ਕੇ ਗੰਦੀ ਜਿਹੀ ਦਵਾਈ ਖਵਾਤੀ, ਉਹ ਨੀ ਮੈਂ ਖਾਣੀ। ਮੈਨੂੰ ਪਤਾ ਹੈ ਤੂੰ ਚੀਜੀ ਨਹੀਂ ਲੈ ਕੇ ਆਈ। ਤੇ ਕਹਾ ਭਲਾ ਕਿੱਥੇ ਆ ਚੀਜੀ? ਝੂਠੀ ਜੀ, ਝੂਠ ਮਾਰਦੀ ਰਹਿੰਦੀ ਮੇਰੇ ਨਾਲ।
ਮੈਂ ਤੇਰੇ ਵਾਸਤੇ ਨਾ ਤੇਰੀਆਂ ਫੇਵਰੇਟ ਖੱਟੀਆਂ ਮਿੱਠੀਆਂ ਗੋਲੀਆਂ ਲੈ ਕੇ ਆਈ ਆ। ਉਹ ਗੁਆਂਢੀਆਂ ਦੇ ਨਿਆਣੇ ਖੇਡਣ ਦੇ ਉੱਤੇ, ਉਹਨਾਂ ਨੇ ਖੋਲਣੀਆਂ ਵਾ। ਆ ਜਾ, ਤੈਨੂੰ ਮੈਂ ਅੰਦਰ ਜਾ ਕੇ ਦੇਣੀ ਆ। ਨਹੀਂ ਖਾਣੀਆਂ? ਚੱਲ ਠੀਕ ਹੈ, ਫਿਰ ਮੈਂ ਅੰਦਰ ਜਾ ਕੇ ਖਾਣੀ। ਜਾਵਾਂ ਫਿਰ ਮੈਂ ਖਾਵਾਂ?
ਬੀਬੀ ਚੀਜੀ ਲੈ ਆਈ ਆ। ਸਹੀ ਜੇ ਦਵਾਈ ਇੱਥੇ ਹੋ ਗਈ, ਗੁਆਂਢੀਆਂ ਕੋਲ ਲੈਣੀ। ਬੀਬੀ ਕੋਲ ਇੰਨਾ ਆ ਚੀਜੀ, ਬੀਬੀ ਨੇ ਦੇ ਦੇਣੀ ਮੈਨੂੰ ਚੀਜੀ। ਉਹ ਮੈਂ ਉਹ ਗੰਦੀ ਜਿਹੀ ਦਵਾਈ ਨੀ ਖਾਣੀ, ਨਾ ਮੈਂ ਡਾਕਟਰ ਕੋਲ ਜਾਣਾ। ਉਹ ਮੈਨੂੰ ਸੂਈ ਲਾਉਂਦਾ ਆ, ਜੋ ਕਿੰਨੀ ਦਰਦ ਹੁੰਦੀ ਜਦੋਂ ਸੂਈ ਲਾਉਂਦਾ ਆ। ਬੀਬੀ ਚੀਜੀ ਲਿਆਈ, ਬੀਬੀ ਉਹ ਚੀਜੀ ਖਾਂਦੇ ਆ। ਤੇ ਗਈ। ਬੀਬੀ ਕੋਲੋਂ ਚੀਜੀ ਲੈਣਾ ਆ। ਬੀਬੀ, ਬੀਬੀ ਆ ਬੀਬੀ ਆ ਬੀਬੀ।
ਚੱਲ ਅੰਦਰ ਤੂੰ। ਚੱਲ, ਚੱਲ ਅੰਦਰ। ਚੱਲ ਅੰਦਰ।
ਨਹੀਂ ਬੀਬੀ, ਚੱਲ।
ਬਹਿ ਇੱਥੇ, ਬਹਿ ਇੱਥੇ।
ਬੀਬੀ ਚੱਲ ਦੇ।
ਬਹਿ ਇੱਥੇ, ਖਾਣੀ ਦਵਾਈ ਕਿ ਨਹੀਂ ਖਾਣੀ ਤੂੰ? ਕਿਉਂ ਨਹੀਂ ਖਾਣੀ ਦਵਾਈ?
ਨਹੀਂ ਖਾਣੀ ਦਵਾਈ।
ਦਵਾਈ ਖਾਣੀ ਤੂੰ?
ਦਵਾਈ ਗੰਦੀ ਆ।
ਦਵਾਈ ਖਾਣੀ, ਖਾਣੀ ਪੈਣੀ, ਖਾਣੀ ਪੈਣੀ ਆ।
ਮੈਂ ਨਹੀਂ ਖਾਣੀ। ਮੈਂ
ਆਹ! ਹਾਏ, ਦੰਦੀ ਵੜਤੀ ਮੇਰੇ। ਹਾਏ, ਇਹਨੂੰ ਦਵਾਈ ਖਵਾਉਣੀ ਕਿਹੜੀ ਸੌਖੀ ਆ। ਹਾਏ, ਚਲ ਮਸਾਂ ਹੀ ਦਵਾਈ ਖਵਾਈ ਆ। ਹਾਏ ਰੱਬਾ, ਇਹ ਤੂੰ ਮੈਨੂੰ ਕੀ ਦਿਨ ਵਿਖਾਉਣ ਡਿਆ। ਕੋਈ ਰਾਹ ਵਿਖਾ ਮੈਨੂੰ ਜਿਹਦੇ ਨਾਲ ਇਹ ਠੀਕ ਹੋ ਜੇ।
ਜੇ ਇਹਨੂੰ ਦੌਰਾ ਪੈ ਜਾਂਦਾ, ਇਹਨੂੰ ਸ਼ਾਂਤ ਕਰਨ ਲਈ ਵੀ ਦਵਾਈ ਦੇਣੀ ਪੈਂਦੀ ਹੈ, ਫੇਰ ਜਾ ਕੇ ਸ਼ਾਂਤ ਹੁੰਦਾ। ਓਦਾਂ ਫੇਰ ਦੂਜੀਆਂ ਦਵਾਈਆਂ ਜਿਹੜੀਆਂ ਰੈਗੂਲਰ ਚੱਲਦੀਆਂ, ਉਹ ਵੀ ਖਵਾਉਣੀਆਂ ਪੈਂਦੀਆਂ। ਪਤਾ ਨਹੀਂ ਕੀ ਕਰਦਾ ਰਹਿੰਦਾ, ਕੀ ਮੇਰੀ ਕਿਸਮਤ ਰੱਬ ਨੇ ਲਿਖੀ ਆ। ਗੁਆਂਢੀਆਂ ਦੀ ਗੱਡੀ ਨੂੰ ਅੱਗੇ ਪਤਾ ਨਹੀਂ ਕੀ ਕਰ ਆਇਆ, ਉਹ ਆ ਕੇ ਵੱਖਰਾ ਲਾਂਭਾ ਦੇ ਗਏ ਆ, ਨਾਲੇ ਮੇਰੇ ਸਿਰ ਜੁਰਮਾਨਾ ਪਾ ਗਏ ਆ। ਪਤਾ ਨਹੀਂ ਕੀ ਮਾਰ ਆਇਆ ਉਹਨਾਂ ਦੀ ਗੱਡੀ ਨੂੰ, ਪਰ ਉਹਨੂੰ ਕੀ ਵਿਚਾਰੇ ਨੂੰ ਹੁਣ ਸਮਝ। ਵੇ ਕਿੱਦਾਂ ਪਿਆ ਵਾ, ਸਿੱਧਾ ਹੋ। ਸੇਵਕ, ਸੇਵਕ, ਸੇਵਕ ਪੁੱਤ, ਉੱਠ ਉੱਠ, ਚੀਜ਼ੀ ਨਹੀਂ ਖਾਣੀ? ਉੱਠ ਮੇਰਾ ਪੁੱਤ, ਚੀਜ਼ੀ ਨਹੀਂ ਖਾਣੀ?
ਮੈਂ ਵੀ ਵੀ ਚੀਜ਼ੀ ਲਈ ਆ।
ਹਾਂ, ਚੀਜ਼ੀ ਲਿਆਂਦੀ ਮੈਂ।
ਕਿੱਥੇ? ਦੇ ਮੈਨੂੰ ਚੀਜ਼ੀ।
ਮੈਂਗੋ ਲਿਆਂਦੇ, ਥੱਲੇ ਜਾ ਕੇ ਫ੍ਰਿਜ ਵਿੱਚ ਪਏ, ਉਹ ਦੇਣੀ ਤੈਨੂੰ ਮੈਂ।
ਕਰ ਦੋ ਮੈਨੂੰ, ਮੈਂ ਖਾਣੇ ਆ।
ਹਾਂ, ਮੈਂਗੋ ਸ਼ੇਕ ਬਣਾਦਾ।
ਬਣਾ ਦੋ, ਬੜਾ ਸਵਾਦ ਹੁੰਦਾ ਈ ਉਹ।
ਸਵਾਦ ਹੁੰਦਾ ਨਾ? ਮੇਰੇ ਪੁੱਤ ਨੂੰ ਬੜਾ ਸਵਾਦ ਲੱਗਦਾ ਨਾ।
ਹਾਂ, ਚੀਜ਼ੀ ਲਿਆ ਕੇ ਦੋ ਪਹਿਲਾਂ ਮੈਨੂੰ, ਜਾਓ।
ਹਾਂ, ਚੀਜ਼ੀ ਲਿਆ ਕੇ ਦਿੰਨੇ ਆ।
ਬੀਬੀ, ਮੈਂ ਨਾ ਫੋਰ ਮੈਂਗੋ ਖਾਣੇ, ਫੋਰ।
ਹੂੰ, ਚੱਲ ਫੋਰ ਖਾ ਲਈ।
ਆਏ one three five four, four mango, four ਖਾਣੇ।
ਹਾਂ, ਫੋਰ ਖਾ ਲਈ, ਚੱਲ ਠੀਕ।
ਬਿਲਾ ਮੈਨੂੰ ਕਾਉਂਟਿੰਗ ਵੀ ਆ ਗਈ ਪੂਰੀ, ਮੈਂ ਕੱਪੜ ਲੱਗ ਪਈ ਹੁਣ, ਸਾਰੀ ਗਿਣਤੀ ਕਰ ਲਈ ਮੈਂ। ਦੋ ਇੱਧਰ ਖਾਣੇ, ਦੋ ਇੱਧਰ ਖਾਣੇ, ਫੋਰ ਫੋਰ ਮੈਂਗੋ ਖਾਊਂਗਾ ਮੈਂ, ਬੜੇ ਸਵਾਦ ਹੁੰਦੇ ਈ। ਬੀਬੀ, ਤੈਨੂੰ ਗਵਾਂਢੀਆਂ ਦੇ ਘਰੋਂ ਏਡਾ ਡੱਬਾ ਜਿਹਾ ਕਿਹੜਾ ਹੋਇਆ? ਤੂੰ ਬਾਹਰ ਜਾਣਾ ਨਾ?
ਨਹੀਂ, ਮੈਂ ਨਹੀਂ ਜਾਣਾ ਪੁੱਤ।
ਤੂੰ ਜਾਣਾ ਵਾ, ਮੈਨੂੰ ਵੀ ਲੈ ਕੇ ਜਾਈ ਨਾਲ, ਮੈਨੂੰ ਪਤਾ ਹੈ।
ਨਹੀਂ ਪੁੱਤ, ਆਪਾਂ ਘਰੇ ਹੀ ਸਗਨ ਪਾ ਆਉਣਾ।
ਮੈਂ ਮੈਨੂੰ ਵਾਹ ਨਹੀਂ ਕਰਦੀ।
ਹਾਏ ਵੇ, ਕਿੱਡੀ ਜ਼ੋਰ ਦੀ ਮਾਰਿਆ ਈ।
ਬੀਬੀ, ਪੀ ਹੋਈ?
ਹੋਰ ਪੀ ਹੋਈ ਮੇਰੇ।
ਮੈਂ ਵੀ ਏਦਾਂ ਹੁੰਦੀ ਪੀ, ਮੈਂ ਵੀ ਹੁੰਦੀ ਪੀ ਜਦੋਂ ਮੈਨੂੰ ਏਡੀ ਸੂਈ ਲਵਾਉਂਦੀ ਡਾਕਟਰ ਕੋਲ ਜਾ ਕੇ, ਪਤਾ ਕਿੰਨੀ ਪੀ ਹੁੰਦੀ ਆ।
ਤੇ ਚਾ ਪੁੱਤ, ਮੈਂ ਤੈਨੂੰ ਖੁਸ਼ੀ ਨੂੰ ਥੋੜਾ ਲਵਾਉਣੀ ਆ ਸੂਈ, ਮੈਂ ਤੇ ਲਵਾਉਣੀ ਮੇਰਾ ਪੁੱਤ ਛੇਤੀ ਠੀਕ ਹੋ ਜੇ।
ਤੇ ਮੈਂ ਬੀਬੀ ਮੈਂ ਠੀਕ ਹੀ ਆ, ਮੈਨੂੰ ਕੀ ਆ? ਵੇਖ ਮੈਂ ਕਿੱਦਾਂ ਸੋਹਣਾ ਆ, ਵੇਖ ਮੇਰੇ ਕੱਪੜੇ ਇੱਧਰ ਵੇਖ, ਵੇਖ ਮੈਂ ਕਿੱਡੇ ਵਧੀਆ ਸਟਾਈਲ ਕਰਦਾ ਆ, ਮੈਂ ਕਿੱਦਾਂ ਨਾਈਸ ਹੈਗਾ ਨਾ।
ਮੈਂ ਮੈਂ ਤੇ ਮੈਂ ਹਾਂ ਆਹੋ, ਸੋਹਣੇ। ਇਹ ਥੱਲੇ ਕਰ, ਇੰਨਾ ਏਦਾਂ ਨਹੀਂ ਕਰੀਦਾ।
ਉਹ ਨਹੀਂ, ਇਹ ਸਟਾਈਲ ਆ ਤੇ ਬੀਬੀ ਏਦਾਂ ਰੱਖੀਦਾ ਆ।
ਨਹੀਂ, ਏਦਾਂ ਕਰੀਦਾ।
ਨਹੀਂ ਓਏ ਬੀਬੀ, ਤੂੰ ਆਨੀ ਆ ਫੈਸ਼ਨ ਨਹੀਂ ਆ। ਮੈਂ ਨਾ ਟੀਵੀ ਦੇ ਵਿੱਚ ਵੇਖਿਆ, ਉਹਨਾਂ ਇੱਥੋਂ ਇੱਦਾਂ ਪੈਂਟਾਂ ਪਾਤੀਆਂ, ਇੱਥੋਂ ਪਾਤੀਆਂ, ਮੈਂ ਸਾਰੀ ਉੱਪਰ ਨੂੰ ਕਰ ਲਈ, ਲਾਤੀ ਵਿਖਾਉਣੀ ਹੁੰਦੀ ਆ ਇੱਕ ਨੰਗੀ, ਮੈਂ ਏਦਾਂ ਕਰਤਾ। ਨਾਲੇ ਤੈਨੂੰ ਪਤਾ ਕਿੱਦਾਂ ਵਧੀਆ ਕਰਦੇ? ਇੱਧਰ ਆ, ਤੈਨੂੰ ਦੱਸਾਂ ਕਿੱਦਾਂ ਕਰਦੇ ਹੋ।
ਆਏ।
ਇੱਧਰ ਆ। ਉਹ ਕੁੜੀ ਦੱਸਾਂ ਕਿੱਦਾਂ ਕਰਦੀ, ਏਡੀ ਸੋਹਣੀ ਕੁੜੀ ਟੀਵੀ ਦੇ ਵਿੱਚ ਏਦਾਂ ਏਦਾਂ ਤੁਰਦੀ, ਏਦਾਂ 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 ਏਦਾਂ, ਉਹਦੇ ਨਾ ਏਡੇ ਏਡੇ ਲੰਬੇ ਲੰਬੇ ਵਾਲ, ਗੋਰੀ ਚਿੱਟੀ ਕੁੜੀ ਟੀਵੀ ਦੇ ਵਿੱਚ ਵੇਖਿਆ, ਉਹਨਾਂ ਦੇ ਵਾਲ ਹੁੰਦੇ ਆ, ਨਾਲੇ ਗੁਆਂਢੀਆਂ ਦਾ। ਬੀਬੀ, ਮੈਨੂੰ ਵੋਟੀ ਕਦੋਂ ਲਾ ਕੇ ਦੇਂਗੀ? ਮੈਂ ਵੀ ਵੋਟੀ ਲੈਣੀ ਆ।
ਨਹੀਂ, ਵੋਟੀ ਨਹੀਂ ਲਿਆਈ ਦੀ ਹੁੰਦੀ। ਤੈਨੂੰ ਮੈਂ ਅੱਗੇ ਵੀ ਸਮਝਾ, ਆਪਾਂ ਨਹੀਂ ਲਿਆਉਣੀ ਵੋਟੀ।
ਮੈਂ ਨੀ ਮੈਂ ਲਿਆਉਣੀ ਵੋਟੀ ਚਾਹੀਦੀ ਮੈਨੂੰ।
ਨਹੀਂ, ਆਪਾਂ ਨਹੀਂ ਲਿਆਉਣੀ ਵੋਟੀਆਂ। ਆਉਂਦੀਆਂ ਨਾ ਜਦੋਂ, ਫਿਰ ਮੰਮੀਆਂ ਨੂੰ ਮਾਰਦੀਆਂ ਵਾ।
ਹੈ ਬੀਬੀ, ਤੈਨੂੰ ਮਾਰੂਗੀ?
ਉਹ ਤੇਰੀ ਬੀਬੀ ਨੂੰ ਮਾਰੂਗੀ। ਹਾਂ, ਫਿਰ ਮੈਨੂੰ ਮਾਰੂਗੀ।
ਵੇ ਮੈਨੂੰ ਆਏ, ਮੈਂ ਇੱਕ ਵੀ ਮਾਰਨੀ ਉਹਦੇ, ਵੇਖੀ ਕਿੱਡੀ ਜ਼ੋਰ ਦੀ।
ਨਹੀਂ, ਇੱਟ ਨਹੀਂ ਮਾਰੀ ਦੀ ਤੇ ਆਪਾਂ ਵੋਟੀ ਨਹੀਂ ਲਿਆਉਣੀ।
ਹੈਂ ਬੀਬੀ, ਨਹੀਂ ਵੋਟੀ ਲਾ, ਆਪਾਂ ਤਿੰਨੇ ਜਾਣੇ ਖੇਡਾਂਗੇ, ਪਤਾ ਕੀ ਖੇਡਾਂਗੇ?
ਨਹੀਂ, ਆਪਾਂ ਨਹੀਂ, ਆਪਾਂ ਨਹੀਂ ਲਿਆਉਣੀ ਵੋਟੀ।
ਵਾਹ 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 ਵਾਹ।
ਬੀਬੀ, ਤੂੰ ਨਹੀਂ ਆਉਂਦੀ? ਆ ਮੇਰੇ ਪਿੱਛੇ, ਆਪਾਂ ਖੇਡੀਏ।
ਆਉਣੀ ਆਉਣੀ ਆਵੇ, ਮੈਂ ਵੀ ਆਉਂਦਾ ਹੀ ਆਵੇ। ਮੇਰੇ ਕੋਲ ਤੇਰੇ ਵਾਂਗੂ ਭੱਜਿਆ ਥੋੜਾ ਜਾਂਦਾ ਵਾ, ਮੇਰੀ ਉਮਰ ਥੋੜਾ ਵਾ ਭੱਜਣ ਵਾਲੀ ਹੁਣ।
ਆ ਜਾ, ਆ ਜਾ, ਮੇਰੇ ਕਦੇ ਨਹੀਂ ਤੇ ਨਹੀਂ ਕਿਤੇ ਇੱਕ ਉਹ। ਉਹ ਬੀਬੀ, ਚੱਲ, ਦੁੱਧ ਨਹੀਂ ਹੋਇਆ ਤੈਨੂੰ।
ਆ ਵੀ ਆ ਗਈ ਤੇਰੇ ਮਗਰ ਮਗਰ ਮੈਂ।
ਆ ਵੇ ਹਾਂ ਬੀਬੀ, ਇਹ ਤੇ ਗੇਮ ਖੇਡਾਂਗੇ। ਇਹ ਕੋ ਨਹੀਂ ਖੇਡਦੇ ਹੁੰਦੇ, ਜਿੱਦਾਂ ਮੈਂ ਨਾ ਮੁੰਡੇ ਵੇਖੇ ਇੱਥੇ ਗਲੀ 'ਚ ਖੇਡਦੇ, ਜਿੱਦਾਂ ਗੋਲ ਘਟਾਰਾ ਬਣਾਇਆ, ਵਿੱਚ ਉਹਨਾਂ ਛਿੱਤਰ ਰੱਖੇ, ਜਦੋਂ ਛਿੱਤਰ ਚੁੱਕੇ ਜਾਂਦੇ ਇੱਕ ਦੂਜੇ ਦੇ ਮਾਂ ਤੇ ਆਪਾਂ ਵੀ ਓਦਾਂ ਖੇਡਿਆ ਕਰਾਂਗੇ।
ਕੋਈ ਨੀ, ਆਪਾਂ ਖੇਡਾਂਗੇ, ਪਰ ਆਪਾਂ ਵੋਟੀ ਨਹੀਂ ਲਿਆਉਣੀ।
ਨਾ, ਮੈਂ ਵੋਟੀ ਨਾ ਮੈਂ ਵੋਟੀ ਲੈਣੀ, ਮੈਨੂੰ ਨੀ ਪਤਾ, ਮੈਂ ਵੋਟੀ ਲੈਣੀ ਆ।
ਮੈਂ ਖੇਡੂ ਤੇਰੇ ਨਾਲ। ਨਹੀਂ, ਆਪਾਂ ਦੋਵੇਂ, ਆਪਾਂ ਮਾਂ ਪੁੱਤ ਖੇਡਾਂਗੇ ਦੋਵੇਂ ਜਾਣੇ।
ਮੈਨੂੰ ਨੀ ਪਤਾ, ਮੈਂ ਵੋਟੀ ਲੈਣੀ, ਮੈਂ ਨੀ ਆ ਵੋਟੀ ਲੈਣੀ ਆ, ਮੈਂ ਨੀ ਆ। ਲੈ ਕੇ ਦੇ ਮੈਨੂੰ ਵੋਟੀ, ਲੈ ਕੇ ਦੇ।
ਜਾ ਵੇ ਆ, ਚੱਲ ਆ ਮੇਰਾ ਪੁੱਤ ਹੈ ਨਾ ਸਿਆਣਾ।
ਮੈਂ ਨੀ, ਮੈਨੂੰ ਵੋਟੀ ਲੈ ਕੇ ਦੇ।
ਆ ਚੰਗਾ, ਲਿਆਵਾਂਗੇ ਆਪਾਂ।
ਮੈਂ ਨੀ, ਮੈਂ ਕਦੋਂ ਮੈਂ ਮੈਂ ਤੇਰੀ ਬੇਟੀ, ਮੈਂ ਇੱਥੋਂ ਛਾਲ ਮਾਰ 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 ਛਾਲ।
ਚਲ ਆ, ਆਪਾਂ ਨਾਸਤਾ ਆ ਜਾ ਵੇਲਾ, ਰੋਟੀ ਪਾਣੀ ਕਰਨਾ ਅਜੇ ਮੈਂ। ਨਹੀਂ, ਛਾਲ ਨਹੀਂ ਮਾਰਨੀ, ਥੱਲੇ ਉੱਤਰ, ਉੱਤਰ ਥੱਲੇ।
ਹਾਂ, ਉਹ ਮੇਰਾ ਉਹ ਮਾਂ, ਮੇਰਾ ਸਟਾਈਲ ਵਿਗੜ ਗਿਆ, ਸਟਾਈਲ ਵਿਗੜ ਗਿਆ ਬੀਬੀ, ਸਟਾਈਲ।
ਨਾ ਮੇਰਾ ਪੁੱਤ, ਆ ਜਾ ਥੱਲੇ, ਆ ਜਾ, ਆ ਜਾ। ਵੇ ਆ ਜਾ ਥੱਲੇ, ਨਾਸਤਾ ਮੇਰਾ ਪੁੱਤ, ਨਾਸਤਾ ਵੇ, ਕਿੰਨਾ ਤੂੰ ਮੈਨੂੰ ਦੁਖੀ ਕੀਤਾ ਵਾ।
ਮੈਨੂੰ ਸਟਾਈਲ ਕਰ ਲੈਣ ਦੇ, ਮੈਨੂੰ ਸਟਾਈਲ ਕਰ ਲੈਣ।
ਨਾਸਤਾ ਮੈਨੂੰ, ਤੂੰ ਕੀ ਛਾਲ ਮਾਰਨੀ, ਮੈਂ ਪਹਿਲੇ ਤੇਰੇ ਤੋਂ ਮਰ ਜਾਣਾ।
ਹਾਂ,
ਵੇਲਾ ਵੇ,
ਕੀ ਆ ਕੀ ਕਰਦੀ ਆ ਚੀਜ਼ਾਂ ਮੈਂ ਖੇਡਣਾ।
ਹਾਏ, ਤੂੰ ਮੈਨੂੰ ਸਤਾਉਣਾ ਕਿਉਂ ਇੰਨਾ?
ਜੇ ਤੂੰ ਮੇਰੀ ਗੱਲ ਸੁਣ ਮੇਰੀ ਤਾਂ, ਜੇ ਤੂੰ ਮੈਨੂੰ ਵੋਟੀ ਨਹੀਂ ਨਾ ਲੈ ਕੇ ਦੇਣੀ, ਮੈਂ ਗੁਆਂਢੀਆਂ ਦੀ ਵੋਟੀ ਫੜ ਕੇ ਲੈ ਆਉਣਾ ਚੁੱਕ ਕੇ।
ਵੇ ਗੁਆਂਢੀਆਂ ਦੀ ਥੋੜਾ ਲਿਆਈ ਦੇ, ਆਪਣੀ ਲਿਆਵਾਂਗੇ ਆਪਾਂ। ਠਹਿਰ ਜਾ ਤੂੰ ਜਰਾ,
ਤੂੰ ਆਪਣੀ ਲਿਆ ਕੇ ਨੀ ਦਿੰਦੀ ਨੀ, ਮੈਂ ਉਹਨਾਂ ਦੀ ਚੁੱਕ ਕੇ ਲੈ ਆਉਣੀ, ਵੇਖੀ ਵੋਟੀ।
ਲਿਆਵਾਂਗੇ ਆਪਾਂ, ਲਿਆਵਾਂਗੇ। ਜਦੋਂ ਤੂੰ ਠੀਕ ਹੋ ਜਾਏਗਾ ਨਾ, ਫੇਰ ਲਿਆਵਾਂਗੇ।
ਮੈਂ ਨਾ ਠੀਕ, ਮੈਨੂੰ ਕੀ ਹੋਇਆ? ਮੈਂ ਠੀਕ ਹੀ ਆ।
ਚੱਲ ਥੋੜਾ ਜਿਹਾ ਵੱਡਾ ਹੋ ਜਾ, ਫੇਰ ਲਿਆਵਾਂਗੇ। ਸੋ
ਮਾਂ ਨੀ ਬੀਬੀ, ਮੈਂ ਖੇਡਣਾ, ਨਿਆਣੇ ਨਹੀਂ ਹੈਗੇ ਤੇ ਮੇਰੇ ਨਾਲ ਬੱਚੇ ਨਹੀਂ ਖੇਡਦੇ, ਮੈਨੂੰ ਸਤਾਉਂਦੇ ਆ ਬੱਚੇ, ਮੇਰੇ ਤੇ ਹੱਸਦੇ ਆ ਨਾਲੇ ਨਾਲੇ ਹਾਂ ਬੀਬੀ, ਜਦੋਂ ਮੈਂ ਗਲੀ 'ਚ ਖੇਡਦਾ, ਬੱਚੇ ਮੇਰੇ ਤੇ ਹੱਸਦੇ ਆ।
ਚੱਲ ਸੋਹਣੀ ਲੱਭੂਗੀ ਤੇ ਫੇਰ ਹੀ ਲਿਆਵਾਂਗੇ, ਲੱਭ ਤੇ ਲਈਏ ਪਹਿਲਾਂ। ਚੱਲ ਆ, ਚੱਲ ਮੇਰਾ ਪੁੱਤ ਥੱਲੇ ਰੋਟੀ ਖਾਈਏ। ਤੂੰ ਗਲੀ 'ਚ ਨਾ ਜਾਇਆ ਕਰ।
ਮੈਂ ਮੈਂ ਜਾਣਾ, ਮੈਂ ਵੋਟੀ ਚੁੱਕ ਕੇ ਲਿਆਉਣੀ ਵੇਖੀ ਉਹਨਾਂ ਦੀ।
ਨਹੀਂ, ਵੋਟੀ ਨੀ ਚੁੱਕ ਕੇ ਲਿਆਈ ਦੀ, ਦਿੰਦਾ ਤੈਨੂੰ ਵੋਟੀ ਆਪਣੀ?
ਵੀ ਮੈਂ ਗਵਾਂਢੀਆਂ ਦੀ ਵੋਟੀ ਚੁੱਕ ਕੇ ਲਿਆਉਣੀ ਰਾਤ ਨੂੰ, ਜਿੱਦਾਂ ਰਾਤ ਨੂੰ ਚੋਰ ਚੋਰੀ ਨਹੀਂ ਕਰਦੇ, ਓਦਾਂ ਚੁੱਕ ਲਿਆਉਣੀ, ਦੇਖੀ।
ਨਹੀਂ, ਏਦਾਂ ਨੀ ਕਰੀਦਾ ਮੇਰਾ ਪੁੱਤ, ਇਹੋ ਜਿਹੀ ਗੱਲਾਂ ਨੀ ਕਰੀਦੀਆਂ। ਸਿਆਣਾ ਬਣ ਹੁਣ, ਤੂੰ ਵੱਡਾ ਹੋਣ ਦਿਆ ਵਾ।
ਵੱਡਾ ਹੀ ਆ ਬੀਬੀ ਮੈਂ, ਵਜੇ ਬੱਚਾ ਚਾਰ ਸਾਲ ਦਾ ਮੁੰਡਾ ਛਾਲਾ ਮੈਂ ਤੇਰਾ।
ਨਹੀਂ, ਤੂੰ ਪੁੱਤ ਹੁਣ ਵੱਡਾ ਹੋ ਗਿਆ ਵਾ, ਚਾਰ ਸਾਲ ਦਾ ਥੋੜਾ ਹੁਣ ਤੂੰ। ਹੁਣ ਤੂੰ ਜਵਾਨ ਹੋਣ ਡਿਆ, ਤਾਈਆਂ ਤਾਂ ਤੈਨੂੰ ਮੈਂ ਕਹਿੰਨੀ ਤੂੰ ਦਵਾਈ ਨੀ ਨਾ ਖਾਂਦਾ ਚੰਗੀ ਤਰ੍ਹਾਂ।
ਹੂੰ।
ਚੰਗੀ ਤਰ੍ਹਾਂ ਦਵਾਈ ਖਾਏ ਤੇ ਛੇਤੀ ਠੀਕ ਹੋ ਜਾਏ, ਤੇ ਫਿਰ ਆਪਾਂ ਵੋਟੀ ਲੈਵਾਂ।
ਬੀਬੀ, ਕੀ ਹੋਇਆ ਮੈਨੂੰ? ਮੈਨੂੰ ਕੀ ਹੋਇਆ ਮੈਨੂੰ? ਤੂੰ ਬਾਰ ਬਾਰ ਇੱਕੋ ਗੱਲ ਕਰੀ ਜਾਂਦੀ, ਠੀਕ ਹੋ ਜੇ, ਠੀਕ ਹੋ ਜੇ। ਮੈਂ ਤਾਂ ਮਾਫੀ ਦੇ ਮੈਨੂੰ ਹੁਣ ਇਹੋ ਜਿਹੀ ਗੱਲ ਕੀਤੀ, ਇਹ ਗੱਲ ਕੀਤੀ ਮੈਂ ਨਾ ਮਾਂ ਵੀ ਦੇਣੀ, ਬਾਰ ਬਾਰ ਇੱਕੋ ਗੱਲ ਕਹੀ ਜਾਂਦੀ ਆ।
ਮਾਰ, ਮਾਰ ਦੇ ਇੱਟ, ਮਾਰ,
ਨਾ ਮੈਨੂੰ ਵੋਟੀ ਲਾ ਕੇ ਦਿੰਦੀ, ਨਾ ਕੱਢਾ ਮੈਨੂੰ।
ਮਾਰ ਇੱਟ ਫਿਰ। ਫਿਰ ਕੌਣ ਤੈਨੂੰ ਵੋਟੀ ਲਿਆ ਕੇ ਦਊਗਾ? ਮੈਨੂੰ ਮਾਰ ਦੇਂਗਾ ਇੱਟ ਤੇ?
ਮੈਨੂੰ ਨਹੀਂ ਪਤਾ ਮੈਨੂੰ।
ਰੋਟੀ ਕੌਣ ਦਿਆ ਕਰੂਗਾ ਤੈਨੂੰ?
ਹਾਂ, ਇਹ ਤੇ ਬੀਬੀ ਮੈਨੂੰ ਪਤਾ ਨਹੀਂ ਲੱਗਾ, ਜੇ ਮੈਂ ਤੈਨੂੰ ਮਾਰਤਾ ਫਿਰ ਤੇ ਵੋਟੀ ਨਹੀਂ ਹੋਣੀ, ਨਾ ਵੋਟੀ ਹੋਣੀ, ਨਾ ਮੈਨੂੰ ਰੋਟੀ ਮਿਲਣੀ। ਤੂੰ ਏਦਾਂ ਕਰ,
ਫਿਰ ਤੈਨੂੰ ਸੋਹਣੇ ਸੋਹਣੇ ਕੱਪੜੇ ਮੰਗਣ ਦੇ ਨਾ ਹੋਣੇ, ਉਹ ਵੀ ਨੀ ਲੈ ਕੇ ਦੇਣੇ ਫਿਰ ਕਿਸੇ ਨੇ।
ਹਾਂ, ਤੂੰ ਮੈਨੂੰ ਪਹਿਲਾਂ ਨਾ ਕੱਪੜੇ ਨਹੀਂ ਅਜੇ ਲੈਣੇ, ਮੈਨੂੰ ਪਹਿਲਾਂ ਵੋਟੀ ਲਾ ਦੇ ਤੇ ਮੈਨੂੰ ਭੁੱਖ ਲੱਗੀ, ਮੈਨੂੰ ਰੋਟੀ ਖਾਣੀ, ਪਹਿਲਾਂ ਛੇਤੀ ਕਰ ਦੇ, ਮੈਨੂੰ ਰੋਟੀ ਲਾ ਦੇ, ਛੇਤੀ ਕਰ।
ਚੱਲ ਚੱਲ ਰੋਟੀ ਖਾਈ, ਚੱਲ ਰੋਟੀ ਖਾਈਏ।
ਮੈਂ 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 ਉਹ ਖਾਣਾ, ਉਹ ਲੰਬੇ ਲੰਬੇ ਪਾਸਤਾ ਜਿਹਨੂੰ ਕਹਿੰਦੇ ਆ ਲੋਕੀ।
ਠੀਕ ਹੈ, ਚੱਲ ਮੈਂ ਪਾਸਤਾ ਬਣਾ ਕੇ ਤੈਨੂੰ ਰੋਟੀ ਦੇਣੀ, ਪਹਿਲੇ ਰੋਟੀ ਖਾ।
ਇਹ ਅਜੀਬ ਚੋਚਲੇ ਬਾਹਰ ਵਾਲਿਆਂ ਦੇ। ਉੱਥੇ ਭਾਵੇਂ ਇਹਨਾਂ ਨੇ ਕਦੀ ਇਹੋ ਜਿਹੇ ਕੰਮ ਕੀਤੇ ਨਾ ਹੋਣ ਤੇ ਇੱਥੇ ਆ ਕੇ ਜਾਣ ਕੇ ਵਿਖਾਵਾ ਕਰਦੇ ਕਿ ਅਸੀਂ ਪਤਾ ਨਹੀਂ ਕਿੰਨੇ ਕੁ ਜਿੰਮ ਲਾਉਂਦੇ ਆ। ਘਰ ਦਾ ਕੰਮ ਸਾਰਾ ਖਲਾਰਾ ਪਾ ਕੇ ਗਾਂਹ ਜਾਂਦੇ ਆ। ਇਹ ਨਹੀਂ ਕਿ ਬੰਦਾ ਜਦੋਂ ਥੋੜਾ ਬਹੁਤਾ ਉੱਠਦਾ ਆਪੇ ਸਮਾਨ ਸਮੂਨ ਚੁੱਕ ਲਿਆ ਕਰੇ, ਸਾਰਾ ਖਲਾਰਾ ਉੱਦਾਂ ਹੀ ਪਾ ਕੇ ਗਾਂਹ ਗਏ। ਮੈਂ ਤਾਂ ਸੁਣਿਆ ਸੀ ਕਹਿੰਦੇ ਸੀ ਜਿਹੜੇ ਬਾਹਰੋਂ ਆਏ ਨਾ ਉਹ ਤੇ ਆਪਣਾ ਕੰਮ ਆਪ ਕਰਦੇ, ਆਪਣੇ ਕਮਰੇ ਨੂੰ ਐ ਕਲੀਨ ਰੱਖਦੇ।
ਕੁੜੀ ਚਾਹੀਦੀ।
ਇਹਨਾਂ ਦੀ ਹਰਕਤਾਂ ਬਾਹਰ ਵਾਲੀਆਂ, ਇਹ ਤੇ ਇੱਥੋਂ ਨਾਲੋਂ ਵੀ ਜ਼ਿਆਦਾ ਰਹਿ ਗਏ ਆ। ਹਰਪ੍ਰੀਤ ਫਿਰ ਵੀ ਥੋੜਾ ਬਹੁਤਾ ਉੱਠ ਕੇ ਆਪਣਾ ਕੰਮ ਕਰ ਹੀ ਲੈਂਦੀ, ਇਹਨਾਂ ਨੇ ਤੇ ਬਹੁਤਾ ਹੀ ਜ਼ਿਆਦਾ ਖਲਾਰਾ ਪਾ ਕੇ ਗਾਂਹ ਗਏ ਆ। ਇਹਨਾਂ ਨੂੰ ਚਾਹੀਦਾ ਆਪਣਾ ਕੰਮ ਬੰਦਾ ਥੋੜਾ ਬਹੁਤਾ ਤੇ ਸਮੇਟ ਕੇ ਜਾਇਆ ਕਰੇ। ਕੰਮ ਤੇ ਅੱਗੇ ਨਹੀਂ ਨਿਬੜਦਾ ਸਾਰੀ ਦਿਹਾੜੀ। ਹੁਣ ਬਾਹਰੋਂ ਪਤਾ ਨਹੀਂ ਇਹਨਾਂ ਨੇ ਕਦੋਂ ਕੁ ਆਉਣਾ, ਰੋਟੀ ਖਾ ਕੇ ਆਉਣਾ ਕਿ ਨਹੀਂ ਖਾ ਕੇ ਆਉਣਾ। ਤੇ ਮਾਮੀ ਨੂੰ ਮੈਂ ਕੋਈ ਵੀ ਪੁੱਛਿਆ ਰੋਟੀ ਪਾਣੀ ਦਾ ਕਿ ਮਾਮੀ ਜੀ ਕੀ ਬਣਾਵਾਂ, ਮਾਮੀ ਤੇ ਕੋਈ ਸੁਰ ਜਵਾਬ ਹੀ ਨਹੀਂ ਦਿੰਦੇ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਉੱਦਾਂ ਤੇ ਮਾਮੀ ਨੂੰ ਤਿੰਨ ਦਿਨ ਕੋਈ ਇੱਕ ਦਿਨ ਹੀ ਕੋਈ ਘਰੇ ਰਹਿ ਪਏ ਤਦ ਮਾਮੀ ਰੌਲਾ ਪਾਉਂਦਿਆ ਪੈਂਦੀ ਕਿ ਇਹਨਾਂ ਨੇ ਘਰੇ ਕਦੋਂ ਜਾਣਾ ਸਿਮਰਤ, ਕੀ ਕੀਤਾ ਜਾਵੇ, ਇੰਨਾ ਕੰਮ ਨਹੀਂ ਹੁੰਦਾ। ਤੇ ਇਹਨਾਂ ਨੂੰ ਤਿੰਨ ਚਾਰ ਦਿਨ ਹੋ ਚੱਲੇ ਆ, ਇਹਨਾਂ ਦੇ ਕਦੀ ਨਾਂ ਹੀ ਨਹੀਂ ਲਿਆ। ਇਹਨਾਂ ਤੇ ਚੱਲਣ ਕੀ ਦਿਆ ਵਾ, ਮੈਨੂੰ ਤੇ ਮਾਮੀ ਦੀ ਨਹੀਂ ਪਤਾ ਲੱਗਣ ਦੇ। ਐ ਮਿੱਠਾ ਮਿੱਠਾ ਬੜਾ ਰਹਿੰਦੇ ਨੇ ਤੇ ਇੰਨੀ ਜਲਦੀ ਤੇ ਹੈ ਨਹੀਂ ਕਿ ਇੰਨਾ ਖਲਾਰਾ ਵੀ ਪਿਆ ਵੇਖਿਆ ਹੋਵੇ ਤੇ ਇੰਨਾ ਕੰਮ ਪਿਆ ਵੇਖਿਆ ਹੋਵੇ ਤੇ ਕੁਝ ਬੋਲਣ ਹੀ ਨਾ ਕਿ ਤੁਸੀਂ ਆਪਣਾ ਕੰਮ ਆਪ ਕਰੋ। ਹਰ ਕੰਮ ਤੇ ਕਹਿ ਦਿੰਦੇ ਨਹੀਂ ਚੱਲ ਕੋਈ ਨਾ ਹੀ ਕਰ ਲਾਂਗੇ, ਤੂੰ ਰਹਿਣ ਦੇ। ਸਮਝ ਨਹੀਂ ਆਉਂਦੀ ਇਹਨਾਂ ਦੇ ਦਿਮਾਗ 'ਚ ਚੱਲਣ ਕੀ ਦਿਆ ਵਾ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਹਰਪ੍ਰੀਤ ਨੂੰ ਕਹਿੰਦੇ ਤੂੰ ਬਸ ਇਹਨਾਂ ਨਾਲ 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 ਰਹਿਣਾ ਤੇ ਆਪ ਉਹਨਾਂ ਦੇ ਅੱਗੇ ਪਿੱਛੇ ਅੱਗੇ ਪਿੱਛੇ। ਰੋਟੀ ਖਾ ਕੇ ਜੇ ਪਹਿਲੀ ਪਚੀ ਨਹੀਂ ਹੁੰਦੀ ਉਸੇ ਵੇਲੇ ਪੁੱਛਣ ਦਿਆ ਪੈਣ ਤੁਸੀਂ ਕੀ ਹੋਰ ਖਾਓਗੇ, ਮਿੱਠੇ 'ਚ ਕੀ ਖਾਓਗੇ, ਪੀਣ ਲਈ ਕੀ ਲਿਆਵਾਂ। ਮੈਨੂੰ ਤੇ ਕੁਝ ਨਹੀਂ ਸਮਝ ਆਉਂਦੀ ਮਾਮੀ ਦੇ ਦਿਮਾਗ 'ਚ ਚੱਲਣ ਕੀ ਦਿਆ ਵਾ। ਨਹੀਂ ਤੇ ਮਾਮੀ ਤੇ ਏਡੀ ਜਲਦੀ ਕਿਸੇ ਦੇ ਗੱਲ 'ਚ ਆਉਣ ਵਾਲੀ ਨਹੀਂ, ਇਹ ਤੇ ਹੁਣ ਪਿੱਛੇ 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 ਰਹਿਣ ਦੀ ਆ, ਸਮਝ ਨਹੀਂ ਆਉਣ ਦਿਆ।
ਬਹੁਤ ਫਨ ਕੀਤਾ ਅੱਜ ਆਪਾਂ, ਹਨਾ?
ਸਹੀ ਗੱਲ ਆ। ਹਰਪ੍ਰੀਤ ਦੀਦੀ, ਸੱਚੀ ਗੱਲ ਆ, ਇੱਥੇ ਆ ਕੇ ਮੈਨੂੰ ਨਾ ਪਹਿਲੇ ਦੋ ਦਿਨ ਤੇ ਮੈਂ ਬਹੁਤ ਬੋਰ ਹੋਈ, ਪਰ ਹੁਣ ਦੋ ਦਿਨ ਚ ਇੰਨਾ ਇੰਜੋਏ ਕਰ ਲਿਆ ਨਾ ਕਿ ਉਹ ਦੋ ਦਿਨ ਦਾ ਬੋਰ ਵੀ ਇਕੱਠਾ ਹੀ ਮਿਕਸ ਜਿਹਾ ਹੋ ਗਿਆ ਸਾਰਾ ਕੁਝ।
ਸੱਚੀ? ਚਲੋ।
ਹੁਣ ਤੇ ਮੇਰਾ ਜੀ ਨਹੀਂ ਕਰਦਾ ਬਾਹਰ ਜਾਣ ਨੂੰ।
ਹਾਂ, ਤੇਰਾ ਜੀ ਕਿਉਂ ਕਰਨਾ ਬਾਹਰ ਜਾਣ ਨੂੰ? ਤੈਨੂੰ ਤੇ ਇੱਥੇ ਪੱਕੀਆਂ ਪਕਾਈਆਂ ਮਿਲਣੀਆਂ, ਤੂੰ ਬਾਹਰ ਜਾ ਕੇ ਕੀ ਕਰਨਾ?
ਕੀ ਕਰ ਘੁੰਮਣ ਆਏ ਆ, ਫਨ ਕਰਨ ਆਏ ਆ ਤੇ ਇਹੀ ਕਰਾਂਗੇ।
ਬਿਲਕੁਲ।
ਤੇ ਚਲੋ ਵਧੀਆ ਗੱਲ ਹੈ, ਪਰ ਜੋ ਵੀ ਹੈ ਇੰਜੋਏ ਇੱਥੇ ਵੀ ਕੀਤਾ, ਉੱਥੇ ਵੀ ਪੂਰਾ ਇੰਜੋਏ ਕਰੀਦਾ।
ਅੱਛਾ, ਤੁਸੀਂ ਬਾਹਰ ਵੀ ਜਾਂਦੇ ਹੀ ਹੋਵੋਗੇ ਘੁੰਮਣ?
ਹਾਂਜੀ ਹਾਂਜੀ, ਬਾਹਰ ਵੀ ਜਾਈਦਾ। ਬਾਹਰ ਦਾ ਕਲਚਰ ਆਪਣਾ, ਇੱਥੋਂ ਦਾ ਆਪਣਾ, ਪਰ ਬਾਹਰ ਦੁਨੀਆ ਜ਼ਿਆਦਾ ਇੰਜੋਏ ਕਰਦੀ ਹੈ ਇੱਥੋਂ ਨਾਲੋਂ।
ਅੱਛਾ। ਅੱਛਾ।
ਹਾਂ, ਭਾਵੇਂ ਬਾਹਰ ਬਿਜ਼ੀ ਲਾਈਫ ਹੈ। ਹੁਣ ਜਿਵੇਂ ਇੱਥੇ ਸਿਮਰਤ ਹੈ, ਉਹਨੂੰ ਘਰ ਦੀ ਟੈਨਸ਼ਨ ਸੀ, ਉਹ ਨਾਲ ਨਹੀਂ ਜਾ ਪਾਈ, ਉਹਨੇ ਘਰੇ ਕੰਮ ਕਰਨੇ ਸੀ ਸਾਰੇ।
ਅੱਛਾ। ਹੂੰ ਹੂੰ।
ਉਹਦੀ ਜਿਵੇਂ ਬਿਜ਼ੀ ਲਾਈਫ ਹੈ, ਐਵੇਂ ਬਾਹਰ ਸਾਰਿਆਂ ਦੀ ਬਿਜ਼ੀ ਲਾਈਫ ਹੈ, ਕੋਈ ਵੱਡਾ ਛੋਟਾ ਨਹੀਂ ਹੈਗਾ ਉੱਥੇ, ਸਾਰੇ ਕੰਮ ਕਰਦੇ ਆ ਉੱਥੇ।
ਹੂੰ। ਅੱਛਾ।
ਹਾਂ।
ਚਲੋ ਦੇਖਾਂਗੀ ਜੇ ਮੇਰਾ ਵੀ ਬਣ ਗਿਆ ਪ੍ਰੋਗਰਾਮ ਬਾਹਰ ਜਾਣ ਦਾ ਤੇ।
ਹਾਂ, ਤੇ ਤੁਸੀਂ ਵੀ ਚੱਲ ਪਓ, ਸਟੱਡੀ ਵੀਜ਼ੇ ਤੇ ਚੱਲ ਪਓ ਭਾਵੇਂ।
ਆ ਤੂੰ ਬਾਕੀ ਗੱਲਾਂ ਬਹਿ ਕੇ ਕਰੀਏ ਥੱਕ ਕੇ।
ਦੇ ਸਿਮਰਤ, ਸਮਾਨ ਰੱਖ ਦੋ ਸਾਰੇ।
ਥੱਕ ਗਏ ਅੱਜ ਤਾਂ ਬਹੁਤ।
ਹਾਂਜੀ, ਚਲੋ ਮਜ਼ੇ ਹੀ ਤਾਂ ਲਏ ਨੇ।
ਬਿਲਕੁਲ।
ਆ ਗਏ ਹੋ ਬੱਚਿਓ?
ਹਾਂਜੀ ਹਾਂਜੀ।
ਹਾਂਜੀ ਮੰਮਾ।
ਕਿਦਾਂ ਦਾ ਲੱਗਾ ਫਿਰ ਅੱਜ?
ਬਹੁਤ ਮਜ਼ਾ ਆਇਆ, ਅਸੀਂ ਬਹੁਤ ਫਨ ਕੀਤਾ।
ਅੱਛਾ, ਠੀਕ ਹੈ। ਹੋਰ ਸਭ ਠੀਕ ਰਿਹਾ ਨਾ?
ਹਾਂਜੀ ਹਾਂਜੀ, ਬਹੁਤ ਵਧੀਆ।
ਮੂਵੀ ਪੂਰੀ ਮੂਵੀ ਵੇਖੀ ਕਿ ਅੱਧੀ ਵੇਖੀ ਹੈ?
ਨਹੀਂ ਨਹੀਂ, ਪੂਰੀ ਦੇਖ ਕੇ ਆਏ ਆ।
ਮੈਨੂੰ ਹੈਗਾ ਨਾ ਕਿ ਪਤਾ ਨਹੀਂ ਤੁਸੀਂ ਉੱਥੇ ਪਤਾ ਨਹੀਂ ਕਿਹੜੀਆਂ ਮੂਵੀਆਂ, ਇੰਗਲਿਸ਼ ਮੂਵੀ ਵੇਖਦੇ, ਕਿਹੜੀਆਂ ਸਾਡੀਆਂ ਇੱਥੋਂ ਦੀਆਂ ਤਾਂ ਫਿਰ ਹਿੰਦੀ ਮੂਵੀ ਹੈ ਜ਼ਿਆਦਾਤਰ।
ਨਹੀਂ, ਹਾਂਜੀ ਹਾਂਜੀ।
ਨਹੀਂ ਨਹੀਂ, ਇੱਥੇ ਵੀ ਪੰਜਾਬੀ ਦੇਖਦੇ, ਬਾਹਰ ਵੀ ਪੰਜਾਬੀ ਚੱਲਦੀਆਂ, ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ, ਚਲ ਵਧੀਆ।
ਹਾਂ।
ਹਾਂ।
ਹਾਂਜੀ।
ਵੇਖ ਲਾ, ਤੂੰ ਕਿਤਾਬੀ ਕੀੜਾ ਬਣੀ ਰਹੀ ਹੈ, ਹੁਣ ਕੋਈ ਆਇਆ ਤੇ ਹੱਸਦੀ ਖੇਡਦੀ ਕਿੱਡੀ ਚੰਗੀ ਲੱਗਦੀ ਹੈ। ਥੋੜਾ ਇਹਨਾਂ ਕੋ ਵੀ ਸਿੱਖ ਕਿ ਇੱਕੋ ਬੰਨੇ ਨਹੀਂ ਬਸ ਰਹੀਦਾ ਹੈਗਾ, ਕਿ ਜੇ ਪੜ੍ਹਾਈ 'ਚ ਲੱਗੇ ਤੇ ਪੜ੍ਹਦੇ ਹੀ ਰਹੀਏ, ਬੰਦੇ ਨੇ ਇੰਜੋਏ ਵੀ ਥੋੜਾ ਬਹੁਤਾ ਕਰਨਾ ਚਾਹੀਦਾ ਹੈ।
ਹਾਂਜੀ ਹਾਂਜੀ। ਹਮ।
ਬਿਲਕੁਲ ਬਿਲਕੁਲ।
ਚਲੋ ਬੈਠੋ, ਮੈਂ ਪਾਣੀ ਪੂਣੀ ਲਿਆਵਾਂ?
ਹਾਂ।
ਨਹੀਂ, ਪਾਣੀ ਨਹੀਂ ਪੀਣਾ। ਆਹ ਹੁਣੇ ਰਸਤੇ 'ਚ ਆਪਾਂ ਕੋਲਡ ਡਰਿੰਕ ਪੀ ਕੇ ਆਏ ਤੇ ਮੈਂ ਜਾਣਾ।
ਅੱਛਾ, ਕੀ
ਹਾਂ।
ਮੰਮਾ, ਕੌਫੀ ਪਿਲਾ ਦਿਓ।
ਲੋਗੇ ਫਿਰ ਦੱਸੋ?
ਕੌਫੀ ਪਿਲਾ ਦਿਓ।
ਕੌਫੀ ਪੀਣੀ ਹੈ?
ਹਾਂ।
ਹਾਂ, ਕਾਫੀ ਬਣਾ ਲਓ।
ਵਾਹ ਬਈ, ਮੰਨਤ ਨੇ ਚੰਗੀ ਆਦਤ ਪਾਤੀ ਕੌਫੀ ਦੀ। ਠੀਕ ਹੈ ਫਿਰ।
ਮੰਨਤ ਬਹੁਤ ਖੁਸ਼ ਹੈ। ਮੰਨਤ ਤੇ ਸਾਰੇ ਰਸਤੇ ਕਦੀ ਮੂਵੀ ਦੀਆਂ ਗੱਲਾਂ, ਕਦੀ ਖਾਣ ਪੀਣ ਦੀਆਂ ਗੱਲਾਂ, ਕਦੀ ਇੱਧਰ ਕਦੀ ਉੱਧਰ। ਅਸੀਂ ਫਨ ਲੈਂਡ ਵੀ ਗਏ ਸੀ, ਇੱਧਰ ਨਾਵਲਟੀ ਵੀ ਲੈ ਕੇ ਗਈ ਮੈਂ ਇਹਨਾਂ ਨੂੰ।
ਲੈ, ਬਹੁਤ ਵਧੀਆ ਕੀਤਾ। ਮੇਰੇ ਕੋਲ ਤੇ ਜਾਇਆ ਆਇਆ ਨਹੀਂ ਕਿਤੇ ਜਾਂਦਾ, ਨਹੀਂ ਤੇ ਮੈਂ ਵੀ ਸੱਚੀ ਤੁਹਾਡੇ ਨਾਲ ਚੱਲ ਪੈਂਦੀ।
ਹੂੰ।
ਚਲੋ ਤੁਸੀਂ ਘੁੰਮ ਫਿਰ ਲਿਆ, ਮੈਂ ਇੰਨੇ 'ਚ ਹੀ ਖੁਸ਼ ਹੈਗੀ ਆ। ਸਿਮਰਤ, ਸਿਮਰਤ ਗੱਲ ਸੁਣ। ਸਿਮਰਤ ਆ ਜਾ, ਕਿੱਥੇ ਰਹਿ ਗਈ ਹੈ?
ਹਾਂਜੀ ਮੰਮੀ ਜੀ, ਆ ਗਏ ਤੁਸੀਂ?
ਹਾਂਜੀ।
ਹਾਂ ਸਿਮਰਤ।
ਵਧੀਆ ਰਿਹਾ?
ਹਾਂ, ਆ ਗਈ, ਆ ਗਈ। ਸਾਹਮਣੇ ਬੈਠੇ ਹੋਏ ਪੁੱਤ, ਸਾਹਮਣੇ ਮੈਨੂੰ ਨਜ਼ਰ ਆਉਂਦੇ ਨੇ।
ਹਾਂ ਸਿਮਰਤ,
ਦੱਸ, ਜੇ ਗਏ ਨੇ ਤੇ ਅਗਲਿਆਂ ਨੇ ਆਣਾ ਹੀ ਸੀ।
ਤੂੰ ਵੀ ਚੱਲਦੀ, ਬੜਾ ਵਧੀਆ ਲੱਗਣਾ।
ਐਨਕ ਮੈਨੂੰ ਲੱਗੀ ਐ, ਕਮਲਿਆਂ ਵਾਲੀਆਂ ਗੱਲਾਂ ਤੂੰ ਕਰ ਜਾਂਦੀ ਐ। ਠੀਕ ਹੈ ਨਾ?
ਬੜਾ ਮਜ਼ਾ ਕੀਤਾ ਸਿਮਰਤ ਆਪਾਂ। ਕੋਈ ਨਹੀਂ, ਤੈਨੂੰ ਵੀ ਲੈ ਕੇ ਚੱਲਾਂਗੇ।
ਹਾਂ, ਏਦਾਂ ਕਰ, ਰੋਟੀ ਆ ਕੇ ਖਾ ਲਈ ਪੁੱਤ, ਪਹਿਲਾਂ ਇਹਨੂੰ ਲੈ ਜਾ, ਲੈ ਜਾ।
ਨਹੀਂ।
ਮੇਰੀ ਗੱਲ ਸੁਣ, ਬੱਚਿਆਂ ਨੇ ਪੀਣੀ ਕੌਫੀ, ਤੇ ਕੌਫੀ ਕੂਫੀ ਬਣਾ ਲਾ ਬੱਚਿਆਂ ਵਾਸਤੇ, ਵਧੀਆ ਜੀ ਬਣਾਈ ਜਿੱਦਾਂ ਦੇ ਬੱਚੇ ਪੀਂਦੇ ਨੇ, ਚੰਗੀ ਜੀ ਕੌਫੀ, ਠੀਕ ਹੈ?
ਹਾਂਜੀ।
ਤੇ ਮੇਰੀ ਚਾਹ ਬਣਾ ਲਾ ਦੋ ਘੁੱਟ। ਤੇ ਪੁੱਤ ਰੋਟੀ ਕਦੋਂ ਖਾਓਗੇ? ਕੜੀ ਚੌਲ ਬਣਾਏ ਸੀ, ਨਾਲ ਰੋਟੀ ਰੋਟੀ ਸਾਰੀ ਤਿਆਰ ਸੀ।
ਨਹੀਂ ਨਹੀਂ ਆਂਟੀ ਜੀ, ਅਸੀਂ ਰੋਟੀ ਨਹੀਂ ਖਾਣੀ। ਉਹ ਇੰਟਰਵਲ 'ਚ ਆਪਾਂ ਵਾਹਵਾ ਕੁਛ ਖਾਧਾ, ਬਹੁਤ ਹੈਵੀ ਹੋ ਗਏ।
ਹਾਂ ਤੇ ਕੋਈ ਨੀ ਪੁੱਤ, ਕੀ ਉਹ ਖਾ ਲੈਂਦੇ ਤੁਸੀਂ, ਉਹ ਬਰਗਰ ਸ਼ਰਗਰ ਜੇ ਖਾ ਲਏ ਹੋਣੇ ਆ, ਉਹਨਾਂ ਕੋ ਢਿੱਡ ਭਰਨ ਦਿਆ ਵੈ।
ਫੁੱਲ ਫੁੱਲ
ਹੋਰ ਕੀ, ਪਤਾ ਕਿੰਨਾ ਹੈਵੀ ਹੋਇਆ ਪਿਆ।
ਅੱਛਾ,
ਫੁੱਲ ਨਾ ਮਮਾ, ਹਾਂ, ਕੌਫੀ ਕਿੱਦਾਂ ਕਰਵਾ ਦਿਓ।
ਠੀਕ ਹੈ, ਚੱਲ ਪੁੱਤ ਫਿਰ ਜਾ ਕੌਫੀ ਬਣਾ, ਵਧੀਆ ਬਣਾਈ ਚੰਗਾ। ਨਾਲ ਕੁਝ ਖਾਓਗੇ ਥੋੜਾ ਜਿਹਾ?
ਨਹੀਂ ਨਹੀਂ।
ਕੌਫੀ ਬਣਾ ਲਾ, ਮੇਰੀ ਚਾਹ ਚੰਗੀ ਜੀ ਬਣਾਈ ਚਾਹ, ਅੱਛਾ, ਲਾਚੀ ਲੁਚੀ ਚੰਗੀ ਤਰ੍ਹਾਂ ਪਾ ਕੇ।
ਕਾਫੀ ਸਟਰੋਂਗ ਬਣਾਇਓ।
ਹਾਂਜੀ।
ਹਾਂਜੀ।
ਜਾ ਤੁਰ ਜਾ।
ਵੇਲਾ ਪੁੱਤ, ਜਿੰਨਾ ਮਰਜ਼ੀ ਗੱਲ ਨਾਲ ਲਾ ਕੇ ਪਿਆਰ ਦੇ ਲੋ, ਛੇਤੀ ਵਾਰ ਸੁਣ ਕੇ ਕੰਮ ਨਹੀਂ ਕਰਨਾ, ਤੇ ਜੇ ਸੁਣ ਲਈ ਹੈ ਤਾਂ ਸੋਚੀ ਪੈ ਜਾਣਾ, ਪਤਾ ਨਹੀਂ ਇਹਨੂੰ ਮੈਂ ਕਿਹੜਾ ਦੁਨੀ ਦਾ ਪਹਾੜਾ ਮਹਿੰਗਾ ਇਹੋ ਜਿਹਾ ਔਖਾ ਜਿਹਾ ਪਾਤਾ ਜਿਹੜਾ ਤੋਂ ਬੋਲਿਆ ਨਹੀਂ ਜਾਣਾ। ਆਹ ਹਾਲ ਹੈ।
ਚਲੋ ਕੋਈ ਗੱਲ ਨਹੀਂ, ਥੱਕ ਜਾਂਦਾ ਅਗਲਾ, ਕੋਈ ਗੱਲ।
ਆਹ ਥੱਕ ਜਾਣਾ ਪੁੱਤ। ਆ ਰੋਟੀ ਸਬਜ਼ੀ ਤਾਂ ਮੈਂ ਤਿਆਰ ਕੀਤੀ ਤੁਹਾਡੇ ਮਗਰੋਂ। ਆ ਬਸ ਕੋਠਿਓ ਕੱਪੜੇ ਲਾ ਕੇ ਲਿਆਈ ਹੈ ਤਾਂ ਕਮਰਾ ਮਾੜਾ ਜਿਹਾ ਸਾਫ਼ ਕੀਤਾ।
ਚਲੋ ਕੋਈ ਗੱਲ ਨਹੀਂ, ਕਈ ਵਾਰ ਵੀਕਨੈਸ ਆ ਜਾਂਦੀ ਹੈ, ਕੋਈ ਗੱਲ ਨਹੀਂ, ਐਵੇਂ ਜ਼ਿਆਦਾ ਨਹੀਂ ਕਰੀ।
ਦੱਸ ਪੁੱਤ, ਮੇਰੀ ਉਮਰ 'ਚ ਵੀਕਨੈਸ ਆਵੇ ਤਾਂ ਚੰਗਾ ਵੀ ਲੱਗਦਾ। ਉਹਦੀ ਉਮਰ ਵੀਕਨੈਸ ਦੀ ਹੈ, ਖਾ ਖਾ ਕੇ ਪਲੀ ਪਈ ਹੋਵੇ ਲਾ, ਉਹ ਸਗੋਂ ਕਮਜ਼ੋਰ ਹੀ ਤੇ ਉਹ ਸਗੋਂ ਤਗੜੀ ਲੱਗਦੀ ਹੈ।
ਮੰਮੀ ਸਹੀ ਕਹਿ ਰਿਹਾ ਸੈਮ।
ਹਾਂ, ਅੱਜ ਕੀਤੀ ਇਹਨੇ ਗੱਲ ਪੂਰੀ ਮੇਰੇ ਮਤਲਬ ਦੀ। ਮਤਲਬ ਦੀ ਕਾਹਨੂੰ ਕਹਿਣਾ, ਬਿਲਕੁਲ ਸਹੀ ਗੱਲ ਕੀਤੀ ਹੈ। ਕਦੀ ਕਦੀ ਨਾ ਦੇਰ ਸੇਰ ਬੰਦੇ ਦੀਆਂ ਅੱਖਾਂ ਖੁੱਲ ਹੀ ਜਾਂਦੀਆਂ ਨੇ, ਅੱਜ ਅੱਖਾਂ ਦੀਆਂ ਖੁੱਲੀਆਂ ਨੇ। ਚਲੋ ਤੁਸੀਂ ਬਵੋ, ਮੈਂ ਜਰਾ ਵੇਖਾਂ।
ਚਲੋ ਕੋਈ ਗੱਲ ਨਹੀਂ, ਮੈਂ ਵੀ ਤੇਰਾ ਫੋਨ ਆ ਰਿਹਾ, ਮੈਂ ਕਰ ਲਾਂਗਾ।
ਮੈਂ ਦੋ ਮਿੰਟ ਆਈ, ਬੈਠੋ ਤੁਸੀਂ।
ਠੀਕ ਹੈ ਭਾਈ।
ਫੋਨ ਫੜਾ ਇੱਧਰ, ਮੇਰਾ ਫੋਨ ਡੈਡ ਹੋਇਆ, ਮੈਂ ਪਾਪਾ ਨਾਲ ਗੱਲ ਕਰਨੀ ਵਾ।
ਫੋਨ ਤੇ ਦੇ ਜਾ ਮੇਰਾ, ਕੋਈ ਨਾਲ ਨਹੀਂ, ਬਾਅਦ ਚੋਂ ਕਰ ਲਈ ਗੱਲ ਪਾਪਾ ਨਾਲ।
ਮੇਰਾ ਫੋਨ ਡੈਡ ਆ ਨਾ, ਤੇਰੇ ਫੋਨ ਤੋਂ ਹੀ ਕਰਨੀ।
ਫੋਨ ਲੈ ਗਿਆ ਬਸ।
ਧਰਤੀ ਕੌਫੀ
ਹਾਂਜੀ।
ਚਾਹ ਮੇਰੀ ਚ ਬਹੁਤਾ ਪਾਣੀ ਨਾ ਫੂਕੀ, ਥੋੜੀ ਦੁੱਧ ਵਾਲੀ ਚਾਹ ਚੰਗੀ ਜੀ ਬਣਾਵੀਂ ਚੰਗਾ।
ਹਾਂਜੀ।
ਨਾਲ ਮੈਂ ਜਦੋਂ ਕੋਈ ਗੱਲ ਕਹਿੰਨੀ ਆ ਨਾ, ਉਸੇ ਵੇਲੇ ਸੁਣ ਕੇ ਨਾ ਤੁਰ ਪਿਆ ਕਰ। ਉਹ ਕਹਿੰਦੇ ਨਮਾਨੀ ਜੀ ਬਣ ਕੇ ਨਾ ਖਲੋਇਆ ਕਰ, ਜਿਵੇਂ ਤੈਨੂੰ ਕੋਈ ਦੀਨ ਦੁਨੀਆ ਦਾ ਪਤਾ ਹੀ ਨਹੀਂਗਾ। ਨਾਲ ਮੇਰੀ ਗੱਲ ਸੁਣੀ, ਇਹ ਅੱਜ ਹਰਪ੍ਰੀਤ ਦਾ ਸੂਟ ਕੱਢ ਕੇ ਪਾ ਲਿਆਈ, ਕਿਹਨੂੰ ਪੁੱਛ ਕੇ?
ਉਹ ਹਰਪ੍ਰੀਤ ਨੇ ਦਿੱਤਾ ਸੀ ਉਦੋਂ।
ਸਭ ਸਮਝ ਆਉਂਦਾ ਹੈ ਮੈਨੂੰ, ਨਾ ਨਿਆਣੀ ਨਾ ਸਮਝੀ।
ਨਹੀਂ ਮਾਮੀ ਜੀ, ਸੱਚੀ ਮੈਂ ਕਹਿਣੀ, ਉਹ ਨਾ ਇੱਥੇ ਚੂਕ ਦਿਹਾੜੀ ਗਈ ਸੀ ਹਰਪ੍ਰੀਤ ਦੇ, ਤੇ ਉਹ ਮੈਨੂੰ ਕਹਿੰਦੀ ਕਿ ਸਿਮਰਨ ਸੀ ਕੇ ਚੱਲ ਤੂੰ ਆਪ ਹੀ ਪਾ ਲਈ, ਤੇ ਮੈਂ ਕਿਹਾ ਚੱਲ ਠੀਕ ਹੈ।
ਹਾਂ, ਕਦੋਂ ਦਾ ਦਿੱਤਾ ਪਤਾ ਮੈਨੂੰ, ਜਦੋਂ ਦਾ ਦਿੱਤਾ ਉਦੋਂ ਦਾ ਤਾਂ ਕਦੀ ਪਾਇਆ ਨਹੀਂ। ਅੱਜ ਜਿਹਦੇ ਕਰਕੇ ਤੂੰ ਪਾਇਆ ਨਾ, ਮੈਂ ਤੈਨੂੰ ਦੱਸਾਂ, ਹਟ ਜਾ, ਮੇਰੀਆਂ ਅੱਖਾਂ ਨਾ ਚਾਰ ਚੁਫੇਰੇ ਘੁੰਮਦੀਆਂ ਈ। ਬਣਾ ਲਾ ਚਾਹ ਚੱਜ ਦੀ।
ਆ ਮਾਂ,
ਕੀ ਹੋਇਆ ਤੁਹਾਨੂੰ? ਕੀ ਹੋਇਆ ਤੁਹਾਨੂੰ?
ਮੈਂ ਪਾਣੀ ਪੈ ਗਿਆ ਤੇ
ਉਹ ਕਿਵੇਂ?
ਮਾਮੀ ਨੂੰ ਬੁਲਾ ਦੋ।
ਆਂਟੀ ਜੀ, ਹੱਥ ਤੇ ਪੇਸਟ ਕਿੱਥੇ ਹੈ?
ਮਾਮੀ।
ਮੈਂ ਪੇਸਟ ਲੈ ਆਇਆ, ਰੁਕੋ।
ਲਿਆਓ ਲਿਆਓ, ਮੈਂ ਪੇਸਟ ਲਾ ਦਵਾਂ। ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ ਠੀਕ, ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ ਠੀਕ, ਹੋ ਜਾਏਗਾ। ਬਸ ਬਸ ਬਸ।
ਆਹ, ਛੱਡੋ। ਆਏ।
ਮੰਨਤ, ਹਰਪ੍ਰੀਤ, ਕਿੱਥੇ ਹੋ ਤੁਸੀਂ ਸਾਰੇ? ਆਜੋ ਇੱਧਰ ਆਜੋ, ਬੈਠ।